ਕੀ ਨਾਮ ਆ ਬਾਈ, ਕੀ ਗੱਲ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਸਾਡਾ ਇੱਥੇ ਸਨੇਰ ਰੋਡ ਤੇ ਸਾਡੀ ਰਿਹਾਇਸ਼ ਹੈ। ਇੱਥੋਂ ਦੇ ਲੋਕਾਂ ਦਾ ਨਗਰ ਕੌਂਸਲ ਜਿੱਦਾਂ ਸੁੱਤੀ ਪਈ ਹੈ, ਇੱਥੋਂ ਦੇ ਲੋਕਾਂ ਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਵੀ ਸਾਡੇ ਇੱਥੋਂ ਦੇ ਬੱਚੇ ਜਿਹੜੇ ਆ ਉਹ ਦਿਨ ਬ ਦਿਨ ਚਮੜੀ ਦੇ ਰੋਗਾਂ ਨਾਲ ਬਿਮਾਰ ਹੋਈ ਜਾਂਦੇ ਆ। ਪਿਛਲੇ ਤਿੰਨ ਸਾਲ ਤੋਂ ਇੱਥੋਂ ਦੇ ਜਿਹੜਾ ਪਾਣੀ ਹੈ ਸੜਕ ਦੇ ਉੱਤੇ ਲਗਾਤਾਰ ਖੜਾ ਰਿਹਾ, ਪਰ ਪ੍ਰਸ਼ਾਸਨ ਵੱਲੋਂ ਜਾਂ ਨਗਰ ਕੌਂਸਲ ਵੱਲੋਂ ਕੰਨ ਤੇ ਜੂੰ ਤੱਕ ਨਹੀਂ ਸਰਕੀ ਵੀ ਇੱਥੇ ਆ ਕੇ ਕੋਈ ਲੋਕਾਂ ਦੀ ਸਾਰ ਲਈ ਜਾਵੇ। ਜਿੱਦਾਂ ਇੱਕ ਆਪਾਂ ਜਵਾਕ ਨੂੰ ਸੁੱਟ ਦਿੰਦੇ ਆ ਵੀ ਇਹਦੇ ਵੱਲ ਵੇਖਣਾ ਹੀ ਨਹੀਂ, ਉੱਦਾਂ ਸਾਨੂੰ ਲਵਾਰਸ ਕਰਕੇ ਸੁੱਟਿਆ ਪਿਆ ਇਸ ਇਸ ਮਹੱਲੇ ਨੂੰ ਜੀ।
ਬਾਈ ਜੀ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਜੀਰੇ ਵਾਲਿਆਂ ਨੂੰ ਵੀ ਪਹਿਲੇ ਨੰਬਰ ਤੇ ਤੁਹਾਡਾ ਜੀਰਾ ਆ ਸਫਾਈ ਤੋਂ ਕ-
ਉਹ ਕਾਗਜ਼ਾਂ 'ਚ ਹੀ ਆਇਆ ਭਾਜੀ, ਹਕੀਕਤ 'ਚ ਕੁਝ ਨਹੀਂ ਆਇਆ। ਚਾਰ
Incoming call from Suka Punjabi Jagran identified by True Call.
ਹਾਂਜੀ।
ਤਿੰਨ ਸੌ ਰੁਪਈਆ ਕਿਰਾਇਆ ਭਰਦੇ ਆ ਗੱਡੀ ਦਾ ਤੇ ਉਹ ਵੀ ਮੋਟਰਾਂ ਖਰਾਬ ਕਰ ਹੋ ਜਾਂਦੀਆਂ ਗੱਡੀ ਦੀਆਂ ਪਾਣੀ ਪੈ ਪੈ ਕੇ।
ਤਾਂ ਕੀ ਮੁਸ਼ਕਲ ਆ ਰਹੀਆਂ ਨੇ ਇੱਧਰ?
ਮੁਸ਼ਕਲਾਂ ਕੀ, ਪ- ਅਸੀਂ ਤਾਂ ਕਿਰਾਏ ਦੀ ਗੱਡੀ ਚਲਾਉਂਦੇ ਆ ਤੇ ਇੱਥੇ ਸਮਾਧੀ ਮਹੱਲੇ 'ਚ ਜਦੋਂ ਦੇਖੋ ਇੱਥੇ ਇੰਨਾ ਹੀ ਪਾਣੀ ਖੜਾ ਹੁੰਦਾ। ਨੰਬਰ ਤੇ ਤਾਂ ਆਇਆ ਵਾ ਤੇ ਮਤਲਬ ਕਿ ਇੱਧਰ ਸਮਾਧੀ ਮਹੱਲੇ ਵੱਲੀ ਤਾਂ ਨਹੀਂ ਨਾ ਧਿਆਨ ਦਿੰਦੇ ਕਿ ਆਸੇ ਪਾਸੇ ਸੜਕਾਂ ਬਣਾਈ ਜਾਂਦੇ ਆ।
ਜਗੀਰ, ਵਾਰਡ ਨੰਬਰ ਗਿਆਰਾਂ ਐਮਸੀ, ਠੀਕ ਹੈ ਜੀ, ਗੁਰੂ ਤੇਗ ਬਹਾਦਰ ਨਗਰ। ਇਹ ਇੱਧਰ ਆ ਦੇਖੋ ਸਨੇਰ ਰੋਡ, ਇਹ ਮੇਰੇ ਵਾਲੇ ਵਾਰਡ ਦੇ ਵਿੱਚ ਹੀ ਆ ਜਾਂਦਾ ਜੀ। ਇੱਥੋਂ ਦੇ ਲੋਕ ਮੈਨੂੰ ਨਿੱਤ ਫੋਨ ਕਰਦੇ ਆ ਜੀ, ਸਨੇਰ ਰੋਡ ਦਾ ਹਾਲ ਵੇਖੋ, ਪ੍ਰਧਾਨ ਜੀ ਨੂੰ ਦਿਖਾਓ। ਪ੍ਰਧਾਨ ਜੀ ਨੂੰ ਕਈ ਵਾਰੀ ਮੈਂ ਕਿਹਾ ਵਾ, ਪਰ ਉਹ ਮੇਰੀ ਇਹ ਕਹਿੰਦਾ ਮੇਰੇ ਧਿਆਨ 'ਚ ਆ, ਮੇਰੇ ਨੌਲੇਜ 'ਚ ਆ।
ਕੀ ਪ੍ਰਧਾਨ ਜੀ ਤੁਹਾਡੇ ਕੋਲੇ ਆਉਂਦੇ ਆ?
ਨਹੀਂ, ਪ੍ਰਧਾਨ ਜੀ ਨਹੀਂ ਆਉਂਦੇ ਜੀ। ਅਸੀਂ ਨਗਰ ਕੌਂਸਲ ਜਾ ਕੇ ਪ੍ਰਧਾਨ ਜੀ ਉਹਦੇ ਘਰ ਵਾਲੀ ਗੁਰਪ੍ਰੀਤ ਜੱਜ ਦੇ ਘਰ ਵਾਲੀ ਸਰਬਜੀਤ ਕੌਰ ਪ੍ਰਧਾਨ ਜੀ ਹੈ ਜੀ, ਉਹ ਤਾਂ ਕਦੀ ਸਾਡੇ ਮੱਥੇ ਨਹੀਂ ਲੱਗੀ, ਕਦੀ ਉਹ ਸਨੇਰ ਰੋਡ ਤੇ ਵੀ ਨਹੀਂ ਆਈ। ਪ੍ਰਧਾਨ ਜੀ ਉਹਨਾਂ ਦਾ ਕਾਹਦਾ ਬਹੁਤ ਦੂਰ ਦੀ ਗੱਲ, ਇੱਧਰ ਆਉਣ ਦੀ ਗੱਲ ਜੀ।
ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੁਹਾਡਾ ਜੀਰਾ ਪਹਿਲੇ ਨੰਬਰ ਤੇ ਆ।
ਜੀਰਾ ਕਾਹਦਾ ਪਹਿਲੇ ਨੰਬਰ, ਮੇਰੇ ਵਾਲੇ ਵਾਰਡ ਦੇ ਗਿਆਰਾਂ ਨੰਬਰ ਵਾਰਡ ਚਲੇ ਜਾਓ, ਗੁਰੂ ਤੇਗ ਬਹਾਦਰ ਨਗਰ, ਉਧਰ ਵੀ ਇਦੋਂ ਹੀ ਜ਼ਿਆਦਾ ਦਰਿਆ ਲੱਗਾ ਜੀ। ਠੀਕ ਹੈ ਜੀ, ਪਾਣੀ ਮਿਕਸ ਹੁੰਦਾ ਜੀ ਸੀਵਰੇਜ ਸਪਲਾਈ ਦੇ ਵਿੱਚ, ਲੋਕਾਂ ਨੂੰ ਬਹੁਤ ਤੰਗੀ, ਨਿਰਾ ਬਿਮਾਰੀਆਂ ਦਾ ਘਰ ਆ। ਡੇਂਗੂ ਬੁਖਾਰ ਦੇ ਲੋਕ ਕਈ ਮਰੀਜ਼ ਅੱਜ ਵੀ ਚੈੱਕ ਕਰ ਲੈਣ ਤੇ ਕਈ ਮਰੀਜ਼ ਇੱਧਰੋਂ ਸਨੇਰ ਰੋਡ ਤੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚੋਂ ਬਹੁਤ ਜ਼ਿਆਦਾ ਮਰੀਜ਼ ਉਹਨਾਂ ਡੇਂਗੂ ਬੁਖਾਰ ਵਾਲੇ ਮਿਲਣਗੇ।
ਕੀਆਂ ਫੋਟੋ ਲਵਾ ਕੇ, ਝਾੜੂ ਫੜ ਕੇ ਤੇ ਫੋਟੋ ਲਵਾ ਕੇ ਚਲੇ ਜਾਂਦੇ ਆ, ਪਰ ਸਨੇਰ ਰੋਡ ਇਹ ਪੰਜ ਸੱਤ ਸਾਲ ਤੋਂ ਲੋਕਾਂ ਦਾ ਆਹ ਹੀ ਹਾਲ ਆ, ਇੱਥੇ ਬਹੁਤ ਬੁਰਾ ਹਾਲ ਆ। ਇੱਥੋਂ ਦੇ ਲੋਕ ਨਾ ਸ਼ਹਿਰ ਛੱਡਣ ਨੂੰ ਤਿਆਰ ਵੀ ਹੋਰ ਪਾਸੇ ਪਿੰਡਾਂ ਨੂੰ ਜਾਈਏ, ਮੋਗੇ ਨੂੰ ਜਾਣਾ ਸੌਖਾ, ਪਰ ਜੀਰੇ ਸ਼ਹਿਰ ਨੂੰ ਆਉਣਾ ਬਹੁਤ ਔਖਾ ਜੀ।
ਜੀ।
ਅਸੀਂ ਅੱਜ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵੇਖ ਕੇ ਇਕੱਠੇ ਹੋਏ। ਜੀਰਾ ਸ਼ਹਿਰ ਨਿਵਾਸੀ ਤੇ ਲੋਕ ਜਿਹੜੇ ਅੱਗੇ ਪਿੰਡਾਂ ਨੂੰ ਇੱਥੇ ਅੱਠ ਦਸ ਪਿੰਡ ਪੈਂਦੇ ਆ। ਇਹ ਸੜਕ ਦਾ ਇੰਨਾ ਬੁਰਾ ਹਾਲ ਆ ਜੀ, ਲੋਕ ਤਾਂ ਕਹਿੰਦੇ ਆ ਵੀ ਪੀਣ ਨੂੰ ਪਾਣੀ ਹੈ ਨਹੀਂ ਤੇ ਸਾਡੇ ਇੱਥੇ ਭਾਵੇਂ ਨਹਾ ਨਹਾ ਡਿੱਗ ਡਿੱਗ ਜਾਈ ਜਾਣ। ਇੰਨੇ ਲੋਕ ਡਿੱਗਦੇ, ਰੋਜ਼ ਦੇ ਅੱਠ ਦਸ ਐਕਸੀਡੈਂਟ ਹੁੰਦੇ ਆ। ਦੁੱਧ ਲੋਕਾਂ ਦਾ ਡੁੱਲਦਾ, ਬੱਚੇ ਡਿੱਗਦੇ ਕਾਲਜਾਂ ਵਾਲੇ, ਤੇ ਬਜ਼ੁਰਗ ਤੇ ਇੱਥੋਂ ਲੰਘ ਹੀ ਨਹੀਂ ਸਕਦੇ, ਇੰਨਾ ਬੁਰਾ ਹਾਲ ਆ। ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸ- ਸਰਕਦੀ। ਐਮਐਲਏ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ, ਗੌਰਮੈਂਟ ਕਾਲਜ ਵੱਲੋਂ ਅਸੀਂ ਮੰਗ ਪੱਤਰ ਵਾਰ-ਵਾਰ ਦਵਾਏ ਆ ਵੀ ਭਾਈ ਸਾਡੇ ਰੋਡ ਦਾ ਹਾਲ ਸੁਣੋ, ਇੱਥੋਂ ਦੇ ਲੋਕਾਂ ਦੀ ਵੀ ਗੁਹਾਰ ਸੁਣੋ, ਇਹਨੂੰ ਕੋਈ ਅਮਲ ਵਿੱਚ ਲਿਆਵੇ, ਇੱਥੇ ਵੀ ਕੋਈ ਸੁ- ਸੁਧਾਰ ਹੋਵੇ। ਨਗਰ ਕੌਂਸਲ ਨਾਲ ਵੀ ਹੁੰਦੀ ਆ ਜੀ, ਉਹ ਬਸ ਪੁੱਤ ਦੇ ਕੇ ਤੋਰ ਦਿੰਦੇ, ਬਸ ਜੀ ਅਸੀਂ ਸਵੇਰੇ ਕੰਮ ਚਾਲੂ ਕਰਾ ਦੇਣਾ, ਪਰਸੋਂ ਕਰਾ ਦੇਣਾ, ਪਰ ਲੱਕੜ ਦੇ ਮੁੰਡੇ ਦਿੰਦੇ, ਇੱਧਰ ਕਿਸੇ ਦਾ ਧਿਆਨ ਨਹੀਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇਕੱਠੇ ਹੋਏ ਹੋ?
ਅੱਜ ਇਕੱਠੇ ਹੋਏ ਆ ਜੀ, ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੰਬੰਧੀ ਅਸੀਂ ਇਕੱਠੇ ਹੋਏ ਆ ਵੀ ਇੱਥੋਂ ਦੇ ਲੋਕਾਂ ਦਾ ਜੋ ਹਾਲ ਆ ਉਹ ਸੋਸ਼ਲ ਮੀਡੀਆ ਜਰੀਏ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਬੜੀਆਂ ਡੀਂਗਾਂ ਮਾਰਦਾ ਵੀ ਅਸੀਂ ਜੀਰੇ ਨੂੰ ਪਹਿਲੇ ਨੰਬਰ ਤੇ ਲੈ ਕੇ ਆਏ ਆ, ਪਰ ਜੀਰੇ ਨੂੰ ਪਹਿਲੇ ਨੰਬਰ ਤੇ ਲਿਆਉਣ ਦਾ ਆ ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਜੀਰਾ ਪਹਿਲੇ ਨੰਬਰ ਤੇ ਆਇਆ। ਸਿਰਫ ਚਾਰ ਦਿਨ ਫੋਟੋਆਂ ਕਰਕੇ, ਝਾੜੂ ਫੜ ਕੇ ਰਾਤ ਨੂੰ ਫੋਟੋਆਂ ਕਰਾ ਲਈਆਂ ਜੀ ਅਸੀਂ ਬਹੁਤ ਸਫਾਈ ਕਰਦੇ ਹਾਂ, ਇਹਦੇ ਨਾਲ ਜੀਰਾ ਪਹਿਲੇ ਨੰਬਰ ਤੇ ਆਉਣਾ। ਆ ਪਿਛਲੇ ਤਿੰਨ ਸਾਲ ਤੋਂ ਇੱਥੋਂ ਦੇ ਲੋਕ ਜਿਹੜੇ ਆ ਉਹ ਬੇਹਾਲ ਹੋਏ ਪਿਆ, ਜ਼ਿੰਦਗੀ ਉਹਨਾਂ ਦੀ ਨਰਕ ਵਾਂਗੂ ਹੋਈ ਪਈ ਆ। ਕਿਸੇ ਨੇ ਸਾਰ ਨਹੀਂ ਲਈ, ਨਾ ਨਗਰ ਕੌਂਸਲ ਨੇ ਸਾਰ ਲਈ, ਨਾ ਸਾਡੇ ਇੱਥੋਂ ਦੇ ਐਮਐਲਏ ਨੇ ਸਾਰ ਲਈ ਹੈ, ਨਾ ਉੱਪਰਲੀਆਂ ਸਰਕਾਰਾਂ ਨੇ। ਅਸੀਂ ਬਾਰ-ਬਾਰ ਇੱਥੋਂ ਦੇ ਲੋਕਾਂ ਨੇ ਬੇਨਤੀਆਂ ਕਰਤੀਆਂ, ਐਪਲੀਕੇਸ਼ਨਾਂ ਦਿੱਤੀਆਂ ਕਿ ਸਾਡੇ ਇਸ ਰੋਡ ਦੀ ਸਾਰ ਲਈ ਜਾਵੇ। ਇੱਥੋਂ ਦੇ ਬਜ਼ੁਰਗ ਡਿੱਗਦੇ ਆ ਨਿੱਤ ਦਿਹਾੜੀ। ਇੱਕ ਕੱਲ ਇੱਥੇ ਦੋਧੀ ਡਿੱਗ ਗਿਆ, ਕਦੀ ਐਕਸੀਡੈਂਟ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਤਾਂ ਸਰਕਾਰ ਜਿਹੜੀ ਹੈ ਸੁੱਤੀ ਪਈ ਹੈ। ਜਿੱਦਾਂ ਇੱਕ ਲਵਾਰਸ ਬੱਚੇ ਨੂੰ ਆਪਾਂ ਛੱਡ ਦਿੰਨੇ ਆ, ਇੱਦਾਂ ਇੱਧਰਲੇ ਲੋਕਾਂ ਨੂੰ ਛੱਡਿਆ ਪਿਆ। ਮੈਂ ਦੱਸਣਾ ਚਾਹੁੰਦਾ, ਇੱਥੇ ਸਾਡੇ ਸਨੇਰ ਕਾਲਜ ਵੀ ਇੱਥੇ ਆ, ਨਿਰੰਕਾਰੀ ਭਵਨ ਵੀ ਇੱਥੇ, ਅੱਠ ਦਸ ਪਿੰਡਾਂ ਨੂੰ ਰਾਹ ਚੱਲਦਾ, ਪਰ ਇੱਥੋਂ ਲੰਘਿਆ ਕਿਸੇ ਤੋਂ ਨਹੀਂ ਜਾਂਦਾ। ਜਿੰਨੇ ਵੀ ਲੋਕ ਆ ਉੱਪਰ ਦੀ ਅੱਠ ਦਸ ਕਿਲੋਮੀਟਰ ਵਲ ਕੇ ਉੱਪਰ ਦੀ ਆਉਂਦੇ ਆ, ਪਰ ਪ੍ਰਸ਼ਾਸਨ ਇੱਥੇ ਜਮਾ ਸਾਰ ਨਹੀਂ ਲੈ ਰਿਹਾ ਸਾਡੀ। ਇੱਕ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਆਹ ਲੋਕਾਂ ਨੇ ਆਪਦੇ ਵੱਲੋਂ ਫੰਡ ਇਕੱਠਾ ਕਰਕੇ ਰਸਤੇ ਤੇ ਮਿੱਟੀ ਪਾਈ ਇੱਕ ਸਾਈਡ ਤੇ, ਤਾਂ ਉਹਨੂੰ ਵੀ ਰੋਕਣ ਲਈ ਉਧਰ ਪ੍ਰਸ਼ਾਸਨ ਜ਼ਰੂਰ ਆ ਗਿਆ ਵੀ ਇੱਥੇ ਮਿੱਟੀ ਨਹੀਂ ਪਾਉਣ ਦੇਣੀ, ਵੀ ਇੱਥੋਂ ਦੇ ਲੋਕ ਡਿੱਗਦੇ ਹੀ ਇਹਨਾਂ ਨੂੰ ਚੰਗੇ ਲੱਗਦੇ ਆ, ਵੀ ਆਪਦਾ ਮਾੜਾ ਮੋਟਾ ਇੱਥੇ ਰਾਹ ਬਣਾ ਲੈਣਾ ਇਹਨਾਂ ਨੂੰ ਚੰਗਾ ਨਹੀਂ ਲੱਗਦਾ।
ਬੁਰਾ ਹਾਲ ਆ ਜੀ ਸਨੇਰ ਰੋਡ ਦਾ, ਮਹੱਲੇ ਦਾ ਵੀ, ਸਮਾਧੀ ਵਾਲੇ ਦਾ ਬਹੁਤ ਬੁਰਾ ਹਾਲ ਆ। ਉੱਥੇ ਦੋ ਤਿੰਨ ਸੀਵਰੇਜ, ਦੋ ਤਿੰਨ ਵਾਰੀ ਜੱਜੀ ਨੂੰ ਕਿਹਾ ਵਾ, ਬਿਲਕੁਲ ਨਹੀਂ ਸੁਣਦਾ। ਉਹ ਸ਼ਹਿਰ ਦਾ ਹੀ ਆਪਦੇ ਦਾ ਇਕੱਲਾ ਵਿਕਾਸ ਕਰੀ ਜਾਂਦਾ ਵਾ, ਉੱਥੋਂ ਦੀਆਂ ਵਿਖਾਈ ਜਾਂਦਾ ਬਸ ਸਫਾਈ ਕਰਕੇ। ਇੱਧਰ ਦਾ ਹਾਲ ਤੁਸੀਂ ਵੇਖ ਲਓ ਵੀ ਕੀ ਹੋਇਆ ਪਿਆ। ਲੋਕੀ ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਪਏ ਆ, ਲੰਘਣ ਖੁਣੋਂ ਬੜੇ ਲੋਕੀ ਤੰਗ ਆ, ਪਰੇਸ਼ਾਨ ਆ, ਕੋਈ ਸਰਕਾਰ ਨਹੀਂ ਸੁਣਦੀ। ਬੜੇ ਵਾਰੀ ਲੋਕੀ ਅਰਜੀ ਦੇ ਦੇ ਕੇ ਥੱਕ ਗਏ ਆ, ਬਸ ਤੀਜੇ ਦਿਨ ਪਾਣੀ ਜਿਹਾ ਕੱਢ ਦਿੰਦੇ, ਬਸ ਠੀਕ ਆ ਜੀ।
ਬਾਈ ਡੰਡ ਲੱਥੀ ਪਈ ਰੋਡ ਦੀ ਤਾਂ ਤੁਹਾਡੇ ਸਾਹਮਣੇ ਹੀ ਆ ਬਾਈ, ਖੱਡੇ ਕੁੜੀ ਆ, ਬੁਰਾ ਹਾਲ। ਜਨਾਨੀਆਂ ਪਤਾ ਨਹੀਂ ਕਿੰਨੀਆਂ ਕੁ ਡਿੱਗੀਆਂ ਦੇ ਵਿੱਚ। ਬਹੁਤ ਬੁਰਾ ਹਾਲ ਆ ਬਾਈ, ਬਹੁਤ ਜ਼ਿਆਦਾ।
ਇਸ ਰਾਹ ਦੀ ਬਹੁਤ ਬੁਰੀ ਹਾਲਤ ਆ ਜੀ।
ਹਾਂਜੀ।
ਤੇ ਰਾਹ ਦੀ ਬਹੁਤ ਬੁਰੀ ਹਾਲਤ ਆ ਜੀ।
ਤੁਸੀਂ
ਮਸ- ਮਸਾਂ ਮਸਾਂ ਲੰਘਦੇ ਆ ਜੀ ਅਸੀਂ ਤਾਂ।
ਅੱਛਾ।
ਹਾਂਜੀ।
ਲੋਕ ਕਿੰਨੇ ਕੁ ਦੁਖੀ ਨੇ?
ਲੋਕ ਬਾਹਲੇ ਦੁਖੀ ਆ ਜੀ।
ਜੀ।
ਸਾਡਾ ਪਿੰਡ ਸਨੇਰਾ ਜੀ।
ਅੱਛਾ, ਕੀ ਮੁਸ਼ਕਲ ਆ ਜੀ?
ਸਾਡਾ ਸਾਡਾ ਮਾ ਰੋਡ ਬਹੁਤ ਖਰਾਬ ਆ ਜੀ। ਰੋਡ ਦੇ ਵਿੱਚ ਇੱਥੇ ਡਿੱਗਦੇ ਢੈਂਦੇ ਆ, ਪਾਣੀ ਖੜਾ, ਕੋਈ ਮੁਸ਼ਕਲ ਦਾ ਹੱਲ ਨਹੀਂ ਹੋ ਰਿਹਾ। ਨਾ ਸ਼ਹਿਰ ਵਾਲੇ ਉੱਤਾ ਵੱਜਦੇ ਆ, ਨਾ ਕੋਈ ਐਮਐਲਏ ਉੱਤਾ ਵੱਜਦਾ। ਹੂੰ ਇੱਥੇ ਡਿੱਗਦਾ ਢੈਂਦਾ ਹਾਲ ਵੇਖੀ ਜਾਂਦੇ।